ਬਾਬਾ ਜੀ, ਅੱਗੋਂ ਸਾਈਡ ਹੋ ਜਾਓ ਬਾਬਾ ਜੀ।
ਹਰਦੀਪ, ਪਰੇ ਹੋ ਜਾ ਮਾੜਾ ਜਿਹਾ।
ਕਮਾਣਾ ਤੇ ਕਮਾਲਪੁਰ ਨਹੀਂ, ਕਮਾਲਪੁਰ।
ਪਾਣੀ ਵੀ ਵਿੱਚ ਪੈਣਾ ਯਾਰ, ਇੱਧਰ ਪਾਣੀ ਦਿਖਾਓ ਥੋੜਾ ਜਿਹਾ, ਜਿੰਨਾ ਗੰਦਾ ਪਾਣੀ।
ਮੈਂ ਪਹੁੰਚਿਆ ਨੇੜੇ ਆ।
ਕੋਈ ਨਹੀਂ, ਤੂੰ ਇੱਥੇ ਹੀ ਖੜ ਜਾ। ਮੇਰਾ ਤਾਂ ਥੋੜਾ ਜਿਹਾ
ਇੱਧਰ ਆਏ ਬਾਬਾ ਜੀ, ਥੋੜਾ ਜਿਹਾ।
ਆਹ ਦੇਖੋ, ਹੁਣ ਪਤਾ ਲੱਗੂਗਾ। ਕੋਈ ਨਹੀਂ, ਕੋਈ ਨਹੀਂ, ਵਿੱਚ ਨਾ ਗਿਰ ਜੀ ਯਾਰ ਮੇਰਾ।
ਇਹ ਹੈ ਜੀ ਹਾਲ ਪਾਣੀ ਦਾ।
ਆਹ ਦੇਖੋ ਤੁਸੀਂ, ਅੱਜ ਮੈਂ
ਅੱਗੇ ਨਾ ਗੇਰ ਦਿਓ।
ਅੱਗੇ ਆ ਜਾਓ।
ਹਾਂਜੀ ਸਰ।
ਵੀਡੀਓ ਬਣਾ ਸਾਰਾ।
ਅੱਜ ਮੈਂ ਇੱਥੇ ਸ਼ੁਤਰਾਣੇ 'ਚ ਬਾਦਸ਼ਾਹਪੁਰ ਪਿੰਡ 'ਚ ਆਇਆ, ਜਿੱਥੇ ਤੁਸੀਂ ਦੇਖੋ ਵੀ ਆਹ ਦੋਨੇ ਪਾਸੇ ਕੱਚਾ ਬੰਨ੍ਹ ਲੱਗਿਆ ਹੋਇਆ ਔਰ ਇੱਥੋਂ ਜਿਹੜੇ ਨਾ ਜਿੱਤਦੇ ਰਹੇ ਆ ਐਮਪੀ, ਉਹਦੇ ਘਰ ਵਾਲੇ ਦੋ ਵਾਰੀ ਸੀਐਮ ਵੀ ਰਹੇ, ਆਪ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ, ਫਿਰ ਗਾਂਧੀ ਜੀ 5 ਸਾਲ ਐਮਪੀ ਰਹੇ। ਆਹ ਜਿਹੜਾ ਦੇਖੋ ਤੁਸੀਂ ਕਿੰਨਾ ਬਦਬੂ ਮਾਰ ਰਹੀ ਹੈ ਘੱਗਰ 'ਚ, ਇਹ ਗੰਦਾ ਪਾਣੀ, 7% ਕੈਂਸਰ ਵੱਧ ਗਿਆ ਸਿਰਫ ਇਹਦੇ ਕਰਕੇ। ਬਾਦਲ ਸਾਹਿਬ ਨੇ ਸਾਰੇ ਪਿੰਡਾਂ 'ਚ ਟ੍ਰੀਟਮੈਂਟ ਪਲਾਂਟ ਲਾਉਣ ਦਾ ਸ਼ੁਰੂ ਕਰਿਆ ਤਾ ਕੰਮ ਸ਼ਹਿਰਾਂ 'ਚ, ਤੇ ਮੈਂ ਡੇਰਾਬੱਸੀ 'ਚ ਐਫਲੂਐਂਟ ਟ੍ਰੀਟਮੈਂਟ ਪਲਾਂਟ ਦਾ ਕੰਮ ਸ਼ੁਰੂ ਕਰਵਾਇਆ ਤਾ, ਕਾਫੀ ਪੈਸੇ ਖਰਚ ਹੋ ਗਏ ਤੇ। ਤੇ ਪੰਚਕੂਲੇ ਦੇ ਅੰਦਰ ਜਿਹੜੀ ਰਾਜੀਵ ਕਲੋਨੀ ਆ, ਉਹਨਾਂ ਦਾ ਸਾਰਾ ਗੰਦਾ ਪਾਣੀ, ਸ਼ਹਿਰਾਂ ਦਾ ਟੋਟਲ ਪੋਲਿਊਟਡ ਵਾਟਰ ਇਸ ਘੱਗਰ 'ਚ ਗਿਰਦਾ ਹੈਗਾ। ਸਭ ਤੋਂ ਪਹਿਲਾਂ ਤਾਂ ਇਹ ਪੋਲਿਊਸ਼ਨ ਕਰਕੇ ਆ ਨੇੜੇ ਦੇ ਜਿੰਨੇ ਪਿੰਡ ਆ ਨਾ ਜੀ, ਕੈਂਸਰ ਦਾ ਇੱਕ ਹੱਬ ਬਣ ਗਿਆ, ਕੈਂਸਰ ਦੀ ਬਿਮਾਰੀ ਬਹੁਤ ਫੈਲ ਰਹੀ ਹੈ। ਫਿਰ ਤੁਸੀਂ ਦੇਖੋ ਵੀ ਇਸ ਘੱਗਰ 'ਚ ਚਾਰ ਪੰਜ ਨਦੀਆਂ ਜਿਹੜੀਆਂ ਗਿਰਦੀਆਂ, ਨਦੀ ਪਟਿਆਲੇ ਵਾਲੀ, ਟਾਂਗਰੀ, ਮਾਰਕੰਡਾ, ਡਰੇਨ ਸਿਉਨ ਵਾਲੀ, ਮੀਰਾਂ ਵਾਲਾ ਚੋਆ, ਕਿੰਨੀਆਂ ਚੋ ਡਰੇਨਾਂ ਗਿਰਦੀਆਂ। ਔਰ ਇੱਥੇ ਨਾ ਜੀ ਹਰ ਸਾਲ ਚਾਰੇ ਪਾਸੇ ਦੇਖੋ ਤੁਸੀਂ, ਆਹ ਪਿੱਛੇ ਟੋਟਲ ਕੱਚਾ ਬੰਨ੍ਹ ਆ, ਇਹ ਸਿੱਧਾ ਤੋੜ ਕੇ ਪੂਰੇ ਜ਼ਿਮੀਂਦਾਰਾਂ ਨੂੰ ਨਾ ਬਰਬਾਦ ਕਰਕੇ ਜਾਂਦਾ ਹੈਗਾ। ਸੋ ਅੱਜ ਪ੍ਰਮਾਤਮਾ ਨੂੰ ਜਾਣ ਕੇ ਕਹਿ ਰਿਹਾ ਵੀ ਰੱਬ ਨੇ, ਪ੍ਰਮਾਤਮਾ ਨੇ ਮੇਰੇ ਤੇ ਬੜੀ ਬਖਸ਼ਿਸ਼ ਕਰੀ ਆ, ਪਿੰਡਾਂ ਚੋਂ ਚੱਲ ਕੇ ਆਏ ਆਂ। ਇਹ ਜਿਹੜੇ ਪਿੰਡ ਦੇ ਨਾ ਸੁਖਨਾ ਨਦੀ 'ਚ, ਮੈਂ ਦੇਖੋ ਬਚਪਨ 'ਚ ਉਹ ਪਾਣੀ ਪੀਂਦੇ ਰਹੇ ਹਾਂ ਅਸੀਂ ਸਿੱਧਾ ਚਲੂ ਭਰ ਕੇ, ਰੇਤਾ ਚੱਕ ਕੇ। ਅੱਜ ਇਸ ਪਾਣੀ ਨਾਲ ਬਰਬਾਦੀ ਹੋ ਰਹੀ ਹੈ। ਦੋ ਕੰਮ ਆ, ਇੱਕ ਤਾਂ ਇਸ ਘੱਗਰ ਦਾ ਪੋਲਿਊਸ਼ਨ ਖਤਮ ਕਰਨਾ ਤੇ ਦੂਸਰਾ ਘੱਗਰ ਦਾ ਬੰਨ੍ਹ ਬਣਾਉਣਾ। ਇਹ ਮੇਰੀ ਜ਼ਿੰਦਗੀ ਦਾ ਨਾ ਜੀ ਸਭ ਤੋਂ ਪਹਿਲਾ ਕੰਮ ਹੋਊਗਾ, ਪ੍ਰਮਾਤਮਾ ਨੇ, ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕਰੀ। ਜੇ 1% ਕੋਈ ਘਾਟ ਦਾ ਵੀ ਹੁੰਦੀ ਆ, ਪਰ ਇਸ ਘੱਗਰ ਦੇ ਬੰਨ੍ਹ ਵਾਸਤੇ ਪੂਰੀ ਜ਼ਿੰਦਗੀ ਨਹੀਂ ਸੰਘਰਸ਼ ਵੀ ਕਰਾਂਗਾ, ਲਵਾਵਾਂਗਾ ਵੀ, ਇਹਨਾਂ ਆਪਣੇ ਜ਼ਿਮੀਂਦਾਰਾਂ ਨੂੰ ਬਚਾਵਾਂਗੇ ਆਪਾਂ। ਸਭ ਤੋਂ ਪਹਿਲਾ ਕੰਮ ਤਾਂ ਆਹ ਜਿਹੜਾ ਪੋਲਿਊਸ਼ਨ। ਸੋ ਮੈਂ ਤਾਂ ਸਾਰੀ ਜਿੰਨੀ ਐਨਜੀਓਜ਼ ਹੈਗੀਆਂ ਇਸ ਜ਼ਿਲ੍ਹੇ ਦੇ, ਜਿੰਨੇ ਸਾਰੇ ਲੋਕ ਸੇਵਾ ਨੂੰ ਸਮਰਪਿਤ ਲੋਕ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਆਓ ਆਪਾਂ ਰਲ ਕੇ ਨਾ ਇੱਕ ਕਾਰਜ ਤਾਂ ਸ਼ੁਰੂ ਕਰੀਏ, ਇਸ ਘੱਗਰ ਦਾ ਪੋਲਿਊਸ਼ਨ ਖਤਮ ਕਰੀਏ ਆਪਾਂ। ਦੂਸਰਾ, ਇਹਨਾਂ ਜ਼ਿਮੀਂਦਾਰਾਂ ਨੂੰ ਘੱਗਰ ਦੀ ਮਾਰ ਤੋਂ ਬਚਾਈਏ। ਸੋ ਅੱਜ ਮੈਂ ਵੋਟਾਂ ਵਾਸਤੇ ਆਇਆ ਤਾਂ ਪਤਾ ਨਹੀਂ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੇ ਮੈਨੂੰ ਇੱਥੇ ਭੇਜਿਆ ਹੈਗਾ। ਸੋ ਮੇਰੀ ਜ਼ਿੰਮੇਵਾਰੀ ਆ, ਪ੍ਰਮਾਤਮਾ ਨੂੰ ਜਾਣ ਕੇ ਹੀ ਕਹਿ ਰਿਹਾ ਵੀ ਇਹ ਸਭ ਤੋਂ ਪਹਿਲਾਂ ਕੰਮ ਜਿਹੜਾ ਨਾ ਘੱਗਰ ਦਾ ਕਰਾਂਗੇ, ਦੋਨੇ ਪਾਸੇ ਬੰਨ ਬਣਾਵਾਂਗੇ। ਔਰ ਬੜਾ ਅਫਸੋਸ ਹੋਇਆ ਵੀ ਇਸ ਏਰੀਏ 'ਚ 2016 ਤੋਂ ਬਾਅਦ ਕੋਈ ਸੜਕ ਵੀ ਨਹੀਂ ਬਣੀ ਔਰ ਕੋਈ ਲੀਡਰ ਸੌਖਾ ਜਿਹਾ ਵੋਟ ਮੰਗਣ ਵੀ ਨਹੀਂ ਆਂਦਾ ਹੈ। ਪੜਤਾ ਭਾਗੋ ਮਾਜਰੀ 'ਚ 2016 'ਚ ਸੜਕਾਂ ਬਣੀਆਂ, ਮੁੜ ਕੇ ਸੜਕ ਵੀ ਨਹੀਂ ਕੋਈ ਬਣੀ। ਸੋ ਇਹ ਲੀਡਰ, ਇਸ ਕਰਕੇ ਮੈਂ ਮੌਕੇ ਤੇ ਆ ਕੇ ਘੱਗਰ ਦਾ ਹਾਲ ਦਿਖਾਇਆ ਤਾਂ ਕਿ ਜਿਹੜੇ ਲੋਕ ਇੱਥੇ 20-20, 30-30 ਸਾਲ ਰਾਜ ਕਰਦੇ ਰਹੇ, ਉਹਨਾਂ ਨੂੰ ਮਾੜੀ ਮੋਟੀ ਸ਼ਰਮ ਜ਼ਰੂਰ ਮਹਿਸੂਸ ਹੋਏ ਵੀ ਉਹਨਾਂ ਨੇ ਕਿਸ ਕੰਮ ਵਾਸਤੇ ਲੋਕਾਂ ਨੇ ਉਹਨਾਂ ਨੂੰ ਬਣਾਇਆ ਤਾਂ ਤੇ ਕਿਹੜੇ ਕੰਮ ਉਹ ਕਰਕੇ ਗਏ ਆ। ਮੈਂ ਸਾਰਾ ਦੇਖੋ ਤੁਸੀਂ, ਕਿਤੇ ਪੱਥਰ ਦੀ ਪਿਚਿੰਗ ਵੀ ਨਹੀਂ ਹੋਈ।
ਸ਼ਰਮਾ ਜੀ, ਇੱਕ ਤਾਂ ਨਾ ਬਹੁਤ ਵੱਡੀ ਪ੍ਰੋਬਲਮ ਆ, ਘੱਗਰ ਇਧਰਲੇ ਪਾਸੋਂ ਪੱਟ ਕੇ ਜ਼ਮੀਨ ਨੂੰ ਉਧਰਲੇ ਪਾਸੇ ਮਾਰ ਦਿੰਦਾ। ਕਈ ਕਈ ਜ਼ਿਮੀਂਦਾਰ ਇਦਾਂ ਨੇ ਜਿਹੜੇ ਘੱਟੋ ਘੱਟ 7-8 ਕਿਲੋਮੀਟਰ ਉੱਪਰ ਦੀ ਵਲ ਕੇ ਸਾਹਮਣੇ ਖੇਤ ਨੂੰ ਵਾਹਣ ਜਾਂਦੇ ਨੇ। ਇੰਨਾ ਬੁਰਾ ਹਾਲ ਹੈ ਇੱਥੇ। ਆਏ ਸਾਲ ਕਦੀ ਇੱਧਰ ਕਦੀ ਉੱਧਰ।
ਇੱਥੇ ਤਾਂ ਨਹੀਂ, ਇੱਥੇ ਤਾਂ ਨਾ ਦੋਨੇ ਪਾਸੇ ਜ਼ਮੀਨ ਮਾਰਕੀਟ ਰੇਟ ਤੇ ਐਕਵਾਇਰ ਕਰਕੇ 70-80 ਸਾਲ ਦਾ ਪਾਣੀ ਦਾ ਨਾਪ ਕੇ ਵੀ ਹਾਈਐਸਟ ਪਾਣੀ ਕਿੰਨਾ ਆਇਆ ਹੈਗਾ, ਉਹ ਨਾਪ ਕੇ ਫਿਰ ਇਹਦਾ ਬੰਨ ਪਿਚਿੰਗ ਪ੍ਰੋਪਰ ਕਰੀ ਜਾਏ ਤਾਂ ਕਿ 20, 30, 50 ਸਾਲ ਇੱਥੇ ਕੋਈ ਨੁਕਸਾਨ ਨਾ ਹੋਏ ਔਰ ਇੱਥੇ ਚੈੱਕ ਡੈਮ ਵੀ ਬਣ ਸਕਦੇ ਆ ਫਿਰ।
ਇਹ ਸ਼ਰਮਾ ਜੀ, ਇਹ ਬੰਨ ਆ ਜਿਹੜਾ ਬੰਨਿਆ ਨਾ ਵੱਟ ਅਸੀਂ, ਮੈਂ ਦੱਸਦਾ ਵੱਟ ਇਹ ਜ਼ਿਮੀਂਦਾਰਾਂ ਨੇ ਗਰਾਹੀ ਕਰ ਕਰਕੇ ਬੰਨੀ ਆ।
ਆਹ ਦੇਖਿਓ, ਇਹ ਜ਼ਿਮੀਂਦਾਰਾਂ ਨੇ ਆਪ ਵੱਟ ਲਾਈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਜ਼ਿਮੀਂਦਾਰਾਂ ਨੇ ਗਰਾਹੀ ਕਰ ਕਰਕੇ ਬੰਨੀ ਆ। ਨੱਥੂ ਉਹ ਚੰਦੂ ਮਾਜਰਾ ਨੱਥ ਤੇ ਲੈ ਕੇ ਸੂਆ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ ਸਰ? ਹੋਰ ਠੀਕ ਠਾਕ ਜੀ?
ਇਹ ਬੇਟਾ।
ਮਾਮ।
ਮੈਂ ਕਦੇ ਆਇਆ ਨਹੀਂ ਇਸ ਤਰ੍ਹਾਂ ਜਿਵੇਂ ਤੁਸੀਂ ਆਏ।